ਸਾਰਿਆਂ ਨੂੰ ਜੈ ਯਿਸੂ ਦੀ। ਅੱਜ 28 ਅਕਤੂਬਰ ਹੈ, ਸੰਤ ਸ਼ਿਮੋਨ ਅਤੇ ਸੰਤ ਜਿਊਡ ਦਾ ਖਾਸ ਦਿਨ। ਮੈਂ ਬਹੁਤ ਖੁਸ਼ ਹਾਂ ਕਿ ਮੈਂ ਤੁਹਾਨੂੰ ਯਿਸੂ ਦੇ ਦੋ ਸੁਪਰ ਹੀਰੋ ਦੋਸਤਾਂ ਬਾਰੇ ਦੱਸਣ ਜਾ ਰਿਹਾ ਹਾਂ, ਜੋ ਸਨ ਸੰਤ ਸ਼ਿਮੋਨ ਅਤੇ ਸੰਤ ਜਿਊਡ, ਜਿਨ੍ਹਾਂ ਨੇ ਯਿਸੂ ਦੇ ਪਿਆਰ ਨੂੰ ਸਾਰੀ ਦੁਨੀਆ ਵਿੱਚ ਫੈਲਾਇਆ, ਭਾਵੇਂ ਮੁਸ਼ਕਲਾਂ ਕਿੰਨੀਆਂ ਹੀ ਸਨ। ਕਲਪਨਾ ਕਰੋ, ਬਹੁਤ ਸਮਾਂ ਪਹਿਲਾਂ ਜਦੋਂ ਯਿਸੂ ਇਸ ਧਰਤੀ ਤੇ ਸਨ, ਉਹਨਾਂ ਨੇ 12 ਸਭ ਤੋਂ ਵਧੀਆ ਦੋਸਤ ਚੁਣੇ, ਜਿਨ੍ਹਾਂ ਨੂੰ ਅਸੀਂ ਰਸੂਲ ਕਹਿੰਦੇ ਹਾਂ। ਉਹਨਾਂ ਵਿੱਚੋਂ ਹੀ ਦੋ ਸਨ ਸੰਤ ਸ਼ਿਮੋਨ ਅਤੇ ਸੰਤ ਜਿਊਡ। ਸੰਤ ਸ਼ਿਮੋਨ ਬਹੁਤ ਹੀ ਜੋਸ਼ੀਲਾ ਸੀ, ਕਿਉਂਕਿ ਉਹ ਯਿਸੂ ਦੇ ਪ੍ਰਚਾਰ ਨੂੰ ਪੂਰੇ ਜੋਸ਼ ਨਾਲ ਲੋਕਾਂ ਵਿੱਚ ਸਾਂਝਾ ਕਰਦਾ ਸੀ, ਅਤੇ ਜਿਊਡ, ਜਿਸ ਨੂੰ ਜਿਊਡ ਥੀਦੀਅਸ ਵੀ ਕਹਿੰਦੇ ਹਾਂ, ਉਹ ਬਹੁਤ ਦਇਆਵਾਨ ਅਤੇ ਦਇਆਲੂ ਸੀ ਅਤੇ ਲੋਕਾਂ ਦੀ ਜ਼ਰੂਰਤਾਂ ਵਿੱਚ ਮਦਦ ਕਰਦਾ ਸੀ। ਇਹ ਦੋਵੇਂ ਯਿਸੂ ਦੇ ਦੋ ਸੱਚੇ ਸਿਪਾਹੀ ਸਨ, ਜੋ ਲੋਕਾਂ ਦੇ ਘਰਾਂ-ਘਰਾਂ ਵਿੱਚ ਜਾ ਕੇ ਯਿਸੂ ਨੂੰ ਪਿਆਰ ਕਰਨ ਬਾਰੇ ਦੱਸਦੇ ਸਨ। ਬਾਈਬਲ ਵਿੱਚ ਅਸੀਂ ਜਿਊਡ ਦੀ ਇੱਕ ਸੁੰਦਰ ਚਿੱਠੀ ਪੜ੍ਹਦੇ ਹਾਂ, ਜਿਸ ਵਿੱਚ ਉਹ ਕਹਿੰਦਾ ਹੈ, ਪਰਮਾਤਮਾ ਦੇ ਪਿਆਰ ਵਿੱਚ ਰਹੋ ਅਤੇ ਸੱਚੇ ਵਿਸ਼ਵਾਸ ਨਾਲ ਜੀਓ। ਸ਼ਿਮੋਨ ਅਤੇ ਜਿਊਡ ਨੇ ਮੁਸ਼ਕਲ ਸਮੇਂ ਵਿੱਚ ਵੀ ਯਿਸੂ ਦਾ ਸੰਦੇਸ਼ ਨਹੀਂ ਛੱਡਿਆ। ਉਹਨਾਂ ਨੇ ਹਿੰਮਤ ਨਾਲ ਸਾਰੀ ਦੁਨੀਆ ਨੂੰ ਦੱਸਿਆ ਕਿ ਯਿਸੂ ਸਭ ਦੀ ਮਦਦ ਕਰਦਾ ਹੈ। ਇਸ ਲਈ ਅੱਜ ਵੀ ਜਦੋਂ ਅਸੀਂ ਮੁਸ਼ਕਲ ਵਿੱਚ ਹੁੰਦੇ ਹਾਂ, ਤਾਂ ਅਸੀਂ ਸੰਤ ਜਿਊਡ ਨੂੰ ਮੁਸ਼ਕਲ ਸਮੇਂ ਦਾ ਸੰਤ ਕਹਿੰਦੇ ਹਾਂ ਅਤੇ ਉਸ ਨੂੰ ਪ੍ਰਾਰਥਨਾ ਕਰਦੇ ਹਾਂ। ਮੈਂ ਤੁਹਾਨੂੰ ਆਪਣੀ ਇੱਕ ਛੋਟੀ ਜਿਹੀ ਕਹਾਣੀ ਦੱਸਦਾ ਹਾਂ। ਪਿਛਲੇ ਹਫ਼ਤੇ ਮੈਂ ਆਪਣੇ ਸਕੂਲ ਦੀ ਖੇਡ ਪ੍ਰਤੀਯੋਗਿਤਾ ਵਿੱਚ ਭਾਗ ਲਿਆ। ਮੈਂ ਬਹੁਤ ਡਰ ਰਿਹਾ ਸੀ ਕਿ ਇਹ ਮੇਰੇ ਤੋਂ ਨਹੀਂ ਹੋਵੇਗਾ। ਫਿਰ ਮੈਂ ਸੰਤ ਜਿਊਡ ਨੂੰ ਪ੍ਰਾਰਥਨਾ ਕੀਤੀ, ਮੁਸ਼ਕਲ ਸਮੇਂ ਦੇ ਸੰਤ, ਮੇਰੀ ਮਦਦ ਕਰੋ। ਅਤੇ ਜਾਣਦੇ ਹੋ, ਮੈਂ ਖੇਡ ਵਿੱਚ ਹਿੱਸਾ ਲਿਆ, ਮੇਰੀ ਟੀਮ ਨੇ ਜਿੱਤਿਆ। ਮੈਂ ਬਹੁਤ ਮੁਸਕਰਾਉਂਦਾ ਰਿਹਾ। ਮੈਨੂੰ ਲੱਗਿਆ ਕਿ ਸੰਤ ਸ਼ਿਮੋਨ ਅਤੇ ਸੰਤ ਜਿਊਡ ਮੇਰੇ ਲਈ ਖੁਸ਼ ਸਨ। ਤਾਂ ਅਸੀਂ ਅੱਜ ਸੰਤ ਸ਼ਿਮੋਨ ਅਤੇ ਸੰਤ ਜਿਊਡ ਦਾ ਜਸ਼ਨ ਕਿਵੇਂ ਮਨਾ ਸਕਦੇ ਹਾਂ? ਪਹਿਲਾਂ ਯਿਸੂ ਨੂੰ ਇੱਕ ਛੋਟੀ ਜਿਹੀ ਪ੍ਰਾਰਥਨਾ ਕਰੋ, ਜਿਵੇਂ ਸੰਤ ਸ਼ਿਮੋਨ ਅਤੇ ਸੰਤ ਜਿਊਡ ਵਾਂਗ ਮੈਨੂੰ ਹਿੰਮਤ ਅਤੇ ਉਮੀਦ ਦਿਓ। ਦੂਜਾ, ਕੋਈ ਚੰਗਾ ਕੰਮ ਕਰੋ, ਜਿਵੇਂ ਆਪਣੇ ਦੋਸਤ ਦੀ ਮਦਦ ਕਰੋ।
ਜਾਂ ਸਹਾਇਤਾ ਕਰੋ, ਭਾਵੇਂ ਉਹ ਕਿੰਨਾ ਹੀ ਮੁਸ਼ਕਲ ਕਿਉਂ ਨਾ ਹੋਵੇ। ਅਤੇ ਤੀਜਾ, ਸ਼ਿਮੋਨ ਅਤੇ ਜੂਡ ਨੂੰ ਧੰਨਵਾਦ ਕਰੋ, ਕਿਉਂਕਿ ਉਹਨਾਂ ਨੇ ਸਾਨੂੰ ਸਿਖਾਇਆ ਹੈ ਯਿਸੂ ਦਾ ਪਿਆਰ ਸਾਡੀ ਸਭ ਤੋਂ ਵੱਡੀ ਸ਼ਕਤੀ ਹੈ। ਬੱਚਿਓ, ਜ਼ਿੰਦਗੀ ਇੱਕ ਵੱਡਾ ਸਾਹਸ ਹੈ ਅਤੇ ਸੰਤ ਸ਼ਿਮੋਨ ਅਤੇ ਸੰਤ ਜੂਡ ਸਾਨੂੰ ਸਿਖਾਉਂਦੇ ਹਨ ਕਿ ਅਸੀਂ ਯਿਸੂ ਦੇ ਪਿਆਰ ਨਾਲ ਹਰ ਮੁਸ਼ਕਲ ਨੂੰ ਪਾਰ ਕਰ ਸਕਦੇ ਹਾਂ। ਅਸੀਂ ਪ੍ਰਾਰਥਨਾ ਕਰੀਏ ਕਿ ਅਸੀਂ ਯਿਸੂ ਦੇ ਚੰਗੇ ਸਾਥੀ ਬਣੀਏ ਅਤੇ ਸ਼ਿਮੋਨ ਅਤੇ ਜੂਡ ਸਵਰਗ ਵਿੱਚ ਸਾਡੇ ਲਈ ਤਾੜੀਆਂ ਵਜਾ ਰਹੇ ਹਨ ਅਤੇ ਉਹ ਕਹਿ ਰਹੇ ਹਨ, ਤੁਸੀਂ ਯਿਸੂ ਦੇ ਸੁੰਦਰ ਸਿਪਾਹੀ ਹੋ। ਧੰਨਵਾਦ ਅਤੇ ਸੰਤ ਸ਼ਿਮੋਨ ਅਤੇ ਜੂਡ ਦਾ ਦਿਨ ਮੁਬਾਰਕ। ਸਾਡੇ ਦਿਲ ਯਿਸੂ ਦੇ ਪਿਆਰ ਨਾਲ ਚਮਕਣ।